ਹੁਣ ਪੰਜਾਬ ਦੀਆਂ ਜਿਹੜੀਆਂ ਅਨਾਜ ਮੰਡੀਆਂ ਨੇ, ਉਹਨਾਂ ਨੂੰ ਖੇਡ ਮੈਦਾਨਾਂ ਦੇ ਤੌਰ ਤੇ ਵਰਤਿਆ ਜਾ ਸਕੇਗਾ ਤੇ ਇਹ ਤਰਕੀਬ ਸੋਚੀ ਹੈ।
ਸ਼ੈੱਡ ਬਣਿਆ ਹੁੰਦਾ, ਥੱਲੇ ਜਿਹੜਾ ਫਰਸ਼ ਹੈ ਬੜਾ ਵਧੀਆ ਹੁੰਦਾ। ਕਿਉਂ ਨਾ ਇਹਨੂੰ ਇਨਡੋਰ ਗੇਮਾਂ ਵਾਸਤੇ ਵਰਤਿਆ ਜਾਵੇ? ਇਕੱਲੇ ਬਾਸਕਟਬਾਲ ਨਹੀਂ, ਹਰ ਗੇਮ ਵਾਸਤੇ ਉਹ ਵਰਤਿਆ ਜਾ ਸਕਦਾ। ਉਹਦੇ ਵਿੱਚ ਬਾਸਕਟਬਾਲ ਦੇ ਇਲਾਵਾ badminton, tennis, boxing, wrestling, weight lifting. ਇਹ ਤੁਹਾਨੂੰ ਦੱਸਦਾ ਤੇ ਨੈਸ਼ਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਕਰਾਇਆ ਜਾ ਸਕਦਾ। ਇੰਨੀ ਸੋਹਣੀ ਫਲੋਰਿੰਗ ਹੈ, ਇੰਨਾ ਸੋਹਣਾ ਮਾਹੌਲ ਹੈ, ਲਾਈਟਿੰਗ ਦਾ ਪ੍ਰਬੰਧ ਇੰਨਾ।
ਪੰਜਾਬ ਦੇ ਨੌਜਵਾਨ ਹੁਣ ਨਸ਼ਿਆਂ ਤੋਂ ਦੂਰ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਉਪਰਾਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਖੇਡਾਂ ਦੇ ਵਿੱਚ ਨੌਜਵਾਨਾਂ ਦੀ ਚੇਟਕ ਲੱਗਣੀ ਲਗਭਗ ਤੈਅ ਹੋ ਗਈ ਹੈ, ਕਿਉਂਕਿ ਕਪੂਰਥਲਾ ਜ਼ਿਲ੍ਹੇ ਦੇ ਅਧੀਨ ਪੈਂਦੀ ਅਨਾਜ ਮੰਡੀ ਡੱਲਾ ਨੂੰ ਇੱਕ ਖੇਡ ਮੈਦਾਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਅਨਾਜ ਮੰਡੀ ਦੇ ਵਿੱਚ ਬਾਸਕਟਬਾਲ ਦੀ ਗਰਾਊਂਡ ਬਣਾ ਕੇ ਉੱਥੇ ਬਕਾਇਦਾ ਅੰਤਰਰਾਸ਼ਟਰੀ ਪੱਧਰ ਵਾਲੇ ਖਿਡਾਰੀਆਂ ਦੇ ਮੁਕਾਬਲੇ ਕਰਵਾਏ ਗਏ ਨੇ। ਸਿਰਫ 12-13 ਹਜ਼ਾਰ ਰੁਪਏ ਖਰਚ ਕਰਕੇ ਇਹ ਗਰਾਊਂਡ ਦਾ ਨਿਰਮਾਣ ਕੀਤਾ ਗਿਆ ਇੱਕ ਦੋ ਦਿਨਾਂ ਦੇ ਵਿੱਚ ਤੇ ਉੱਥੇ ਸਫਲਤਾਪੂਰਵਕ ਬਾਸਕਟਬਾਲ ਦੇ ਮੈਚ ਕਰਾਏ ਗਏ। ਹੁਣ ਪੰਜਾਬ ਦੀਆਂ ਜਿਹੜੀਆਂ ਅਨਾਜ ਮੰਡੀਆਂ ਨੇ, ਉਹਨਾਂ ਨੂੰ ਖੇਡ ਮੈਦਾਨਾਂ ਦੇ ਤੌਰ ਤੇ ਵਰਤਿਆ ਜਾ ਸਕੇਗਾ ਤੇ ਇਹ ਤਰਕੀਬ ਸੋਚੀ ਹੈ ਅਰਜੁਨ ਅਵਾਰਡੀ ਸੱਜਣ ਸਿੰਘ ਚੀਮਾ ਉਹਨਾਂ ਨੇ। ਕਿਵੇਂ ਸਾਰਾ ਇਹ ਆਈਡੀਆ ਉਹਨਾਂ ਦੇ ਦਿਮਾਗ 'ਚ ਆਉਂਦਾ ਹੈ, ਚੀਮਾ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਚੀਮਾ ਸਾਹਿਬ, ਮੰਡੀਆਂ ਨੂੰ ਤੁਸੀਂ ਖੇਡ ਮੈਦਾਨ ਬਣਾਤਾ, ਕਿਉਂਕਿ 2 ਮਹੀਨੇ ਮੰਡੀਆਂ ਸਿਰਫ ਵਰਤ ਹੁੰਦੀਆਂ ਤੇ 10 ਮਹੀਨੇ ਖਾਲੀ ਰਹਿੰਦੀਆਂ।
ਇਹ ਬਿਲਕੁਲ ਠੀਕ ਹੈ। ਮੈਂ ਕਾਫੀ ਦੇਰ ਤੋਂ ਸੋਚ ਰਿਹਾ ਸੀਗਾ ਕਿ ਇੰਨਾ ਸੋਹਣੇ ਸ਼ੈੱਡ ਬਣੇ ਨੇ, ਜਦੋਂ ਸੀਜ਼ਨ ਖਤਮ ਹੋ ਜਾਂਦਾ ਝੋਨੇ ਦਾ, ਕਣਕ ਦਾ ਸੀਜ਼ਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਉਹਦੇ ਵਿੱਚ ਅਵਾਰਾ ਪਸ਼ੂ, ਮਾੜੇ ਅਨਸਰ, ਈਵਨ ਉੱਥੇ ਜਿਹੜੇ ਮੁੰਡੇ ਆ ਡਰੱਗ ਵਗੈਰਾ ਲੈਣ ਵਾਲੇ, ਕਹਿਣ ਦਾ ਮਤਲਬ ਵੀ ਉਹ ਇੱਕ ਗੰਦਗੀ ਦਾ ਘਰ ਬਣ ਜਾਂਦਾ ਸੀਗਾ ਔਰ ਸਮਾਜ ਵਿਰੋਧੀ ਅਨਸਰਾਂ ਦਾ ਘਰ ਬਣ ਜਾਂਦਾ ਸੀਗਾ। ਪਰ ਮੇਰੇ ਦਿਮਾਗ 'ਚ ਤੇ ਕਾਫੀ ਦੇਰ ਤੋਂ ਸੀ ਇਹ ਚੀਜ਼ ਕਿ ਦੇਖੋ, ਇੰਨਾ ਵਧੀਆ ਸ਼ੈੱਡ ਬਣਿਆ ਹੁੰਦਾ, ਥੱਲੇ ਜਿਹੜਾ ਫਰਸ਼ ਹੈ ਬੜਾ ਵਧੀਆ ਹੁੰਦਾ, ਕਿਉਂ ਨਾ ਇਹਨੂੰ ਇਨਡੋਰ ਗੇਮਾਂ ਵਾਸਤੇ ਵਰਤਿਆ ਜਾਵੇ? ਇਕੱਲੇ ਬਾਸਕਟਬਾਲ ਨਹੀਂ, ਹਰ ਗੇਮ ਵਾਸਤੇ ਉਹ ਵਰਤਿਆ ਜਾ ਸਕਦਾ। ਉਹਦੇ ਵਿੱਚ ਬਾਸਕਟਬਾਲ ਦੇ ਇਲਾਵਾ badminton, tennis, boxing, wrestling, weight lifting, ਅਨੇਕਾਂ ਗੇਮਾਂ ਜਿਹੜੀਆਂ ਨੇ ਉਹਦੇ ਅੰਦਰ ਜਿਹੜੀਆਂ ਹੋ ਸਕਦੀਆਂ ਨੇ। ਕਿਉਂ? ਕਿਉਂਕਿ ਕਈ ਵਾਰੀ ਮੀਂਹ ਪੈਂਦਾ ਤੇ ਸਾਨੂੰ ਬੱਚਿਆਂ ਨੂੰ ਰੈਸਟ ਕਰਨੀ ਪੈਂਦੀ ਹੈ, ਉਹਨਾਂ ਦੀ ਪ੍ਰੈਕਟਿਸ ਨਹੀਂ ਹੁੰਦੀ। ਹੁਣ ਮੀਂਹ ਦਾ ਕੋਈ ਡਰ ਨਹੀਂ ਹੈ, ਠੰਡ ਜ਼ਿਆਦਾ ਹੋਵੇ ਤਾਂ ਕੋਈ ਡਰ ਨਹੀਂ ਹੈ, ਔਰ ਜੇ ਸਰਦੀ ਹੋਵੇ ਤਾਂ ਵੀ ਕੋਈ ਡਰ ਨਹੀਂ ਹੈ, ਤੁਸੀਂ ਆਰਾਮ ਨਾਲ ਪ੍ਰੈਕਟਿਸ ਕਰ ਸਕਦੇ ਆ। ਔਰ ਉੱਤੇ ਲਾਈਟਾਂ ਜਿਹੜੀਆਂ ਮੰਡੀ ਬੋਰਡ ਦੀਆਂ ਆਲਰੇਡੀ ਲੱਗੀਆਂ ਨੇ, ਈਵਨ ਦੋ ਚਾਰ ਲਾਈਟਾਂ ਹੀ ਜਗਾ ਦਿਓ ਤੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਉੱਥੇ ਪ੍ਰੈਕਟਿਸ ਕਰ ਸਕਦੇ ਹੋ। ਹੁਣ ਇਹਦੀ ਸ਼ੁਰੂਆਤ ਹੋ ਗਈ। ਮੈਂ ਕਾਫੀ ਦੇਰ ਤੋਂ ਚੇਅਰਮੈਨ ਮੰਡੀ ਬੋਰਡ ਨੂੰ ਤੇ ਸਪੋਰਟਸ ਮਿਨਿਸਟਰ ਗੁਰਮੀਤ ਸਿੰਘ ਹੇਅਰ ਜਿਹੜੇ ਹੁੰਦੇ ਸੀਗੇ ਪਹਿਲਾਂ, ਮੀਤ ਹੇਅਰ ਜੀ, ਉਹਨਾਂ ਨੂੰ ਇਹ ਕਿਹਾ ਸੀਗਾ ਵੀ ਆਪਾਂ ਇਹਨਾਂ ਨੂੰ ਇੱਕ ਪ੍ਰੋਪਰ ਯੂਟਿਲਾਈਜ਼ ਕਰੀਏ, ਕਿਉਂਕਿ ਸਿਰਫ 2 ਜਾਂ 3 ਮਹੀਨੇ ਇਹਨੂੰ ਵਰਤਿਆ ਜਾਂਦਾ, ਬਾਕੀ ਜਿਹੜਾ ਸਾਰਾ ਸਾਲ ਵਿਹਲੇ ਪਏ ਹੁੰਦੇ ਆ। ਔਰ ਉਹ ਸ਼ੁਰੂਆਤ ਹੋ ਗਈ ਹੈ ਡੱਲੇ ਪਿੰਡ ਤੋਂ, ਔਰ ਉੱਥੇ ਦੋ ਗੇਮਾਂ, ਇੱਕ ਬੈਡਮਿੰਟਨ ਤੇ ਬਾਸਕਟਬਾਲ। ਔਰ ਤੁਸੀਂ ਬਾਸਕਟਬਾਲ ਦੇ ਰਿੰਗ ਦੇਖੇ ਹੋਣੇ ਨੇ, ਉੱਪਰੋਂ ਲਟਕਾਤੇ ਆ, ਥੱਲੇ ਪੋਲ ਕੋਈ ਨਹੀਂ ਆ, ਤਾਂ ਕਿ ਕੋਈ ਵੀ ਟਰਾਲੀ, ਕੋਈ ਵੀ ਕੋਈ ਜਿਹੜਾ ਚੀਜ਼ ਹੈ ਉਹਦੇ ਥੱਲਿਓਂ ਦੀ ਲੰਘੇ ਔਰ ਕੋਈ ਕਿਸੇ ਨੂੰ ਦਿੱਕਤ ਨਾ ਆਵੇ।
ਇਹ ਚੀਮਾ ਸਾਹਿਬ, ਜਿੱਦਾਂ ਤੁਸੀਂ ਗਰਾਊਂਡ ਬਣਾਈ ਦੱਸਿਆ ਕਿ 12-13 ਹਜ਼ਾਰ ਰੁਪਇਆ ਖਰਚਾ ਹੈ, ਤਾਂ ਸਮਾਂ ਕਿੰਨਾ ਲੱਗਾ ਕਿ ਗਰਾਊਂਡ ਪੂਰੀ ਮੰਡੀ ਹੁਣ ਵਿਹਲੀ ਹੈ ਤੇ ਤਿਆਰ ਕਰਨ ਲਈ ਕਿੰਨੇ ਦਿਨ ਲੱਗੇ ਸੀ?
ਦੇਖੋ ਜੀ, 2 ਦਿਨਾਂ 'ਚ ਰੰਗ ਹੀ ਕਰਨਾ ਸੀ, ਥੱਲੇ ਲਾਈਨਾਂ ਲਾਣੀਆਂ ਨੇ, ਮਾਰਕਿੰਗ ਕਰਨੀ ਔਰ ਰੰਗ ਕਰਨਾ। ਬਾਕੀ ਜਿਹੜਾ ਪੋਲ ਹੈ, ਪੋਲ ਮੈਂ ਇਸ ਤਰ੍ਹਾਂ ਦੇ ਡਿਜ਼ਾਈਨ ਕੀਤੇ ਆ, ਉਹਦੇ ਉੱਪਰ ਉੱਪਰ ਕਲੰਪ ਜਿਹਾ ਲਾਇਆ ਔਰ ਉਹਨੂੰ ਕੱਸੋ ਤੇ ਪੋਲ ਜਿੱਥੇ ਮਰਜ਼ੀ ਟੰਗ ਦਿਓ ਉਹਨੂੰ। ਸਿੰਪਲ ਬਹੁਤ ਹੀ ਸਾਡਾ 3800 ਰੁਪਏ ਦਾ ਲੱਗਾ ਪੇਂਟ ਔਰ 5000 ਅਸੀਂ ਲੇਬਰ ਦਿੱਤੀ ਹੈ। ਕਹਿਣ ਦਾ ਮਤਲਬ 8800 ਦੇ ਵਿੱਚ ਸਾਡੀ ਜਿਹੜੀ ਉਹ ਬਾਸਕਟਬਾਲ ਗਰਾਊਂਡ ਤਿਆਰ ਹੋ ਗਈ ਹੈ। ਹਾਂ, ਜਿਹੜੇ ਪੋਲ ਨੇ, ਜੇ ਅਸੀਂ ਨਵੀਂ ਬਣਾਉਂਦੇ ਆ ਤੇ ਸਾਨੂੰ ਨਵੇਂ ਲਿਆਉਣੇ ਪੈਂਦੇ ਆ ਤੇ ਉਹ ਤਕਰੀਬਨ 1.5-2 ਲੱਖ ਦੇ ਪੈਂਦੇ ਆ, ਜਿਹੜੇ 50 ਸਾਲ ਨਹੀਂ ਜਾਣੇ ਮੁੜ ਕੇ। ਇਹ ਜਿਹੜੇ ਪੋਲ ਨੇ, ਮੈਂ ਪਿੰਡ ਉੱਥੇ ਫਾਲਤੂ ਪਏ ਸੀ ਮੇਰੇ ਕੋਲ ਦਬੂਲੀਆਂ ਪਿੰਡ ਦੇ ਵਿੱਚ, ਉਹ ਲਿਆ ਕੇ ਲਾਏ ਆ। ਇਸ ਕਰਕੇ ਇਹ ਮੈਂ ਕਹਿ ਸਕਦਾ ਹਾਂ ਕਿ ਟੋਟਲ 8800 ਰੁਪਏ ਦੇ ਵਿੱਚ ਸਾਡੀ ਬਾਸਕਟਬਾਲ ਗਰਾਊਂਡ, ਔਰ ਮੈਂ ਇਹ ਤੁਹਾਨੂੰ ਦੱਸਦਾ ਤੇ ਨੈਸ਼ਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਕਰਾਇਆ ਜਾ ਸਕਦਾ। ਇੰਨੀ ਸੋਹਣੀ ਫਲੋਰਿੰਗ ਹੈ, ਇੰਨਾ ਸੋਹਣਾ ਮਾਹੌਲ ਹੈ, ਲਾਈਟਿੰਗ ਦਾ ਪ੍ਰਬੰਧ ਇੰਨਾ ਹੈ ਕਿ ਨੈਸ਼ਨਲ ਲੈਵਲ ਦਾ ਵੀ ਕੋਈ ਕੰਪੀਟੀਸ਼ਨ ਜਿਹੜਾ ਉਹ ਇੱਥੇ ਕਰਾਇਆ ਜਾ ਸਕਦਾ ਹੈ। ਹੁਣ ਮੈਂ ਕੀ ਕਰ ਰਿਹਾ ਕਿ ਇੱਕ ਮੈਂ ਤਕਰੀਬਨ 2.5 ਲੱਖ 3 ਲੱਖ ਦੇ ਆਸ-ਪਾਸ ਕੀਮਤ ਹੈ, ਬਹੁਤ ਟੌਪ ਦੇ ਜਿਹੜੇ ਬੋਰਡ ਹੈ ਔਰ ਪੋਲ ਹੈ, ਉਹਦੇ ਥੱਲੇ ਵੀਲ ਲੱਗੇ ਆ, ਉਹਨੂੰ ਜਿੱਥੇ ਮਰਜ਼ੀ ਤੁਸੀਂ ਚੱਕ ਕੇ ਲਿਆ ਕੇ ਖੜੇ ਕਰ ਦਿਓ ਔਰ ਉੱਥੇ ਉਹ ਮੈਚ ਕਰਾਇਆ ਜਾ ਸਕਦਾ ਹੈ। ਤੇ ਬਾਕੀ ਹੁਣ ਮੈਂ ਇਹ ਤੋਂ ਨੈਕਸਟ ਜਿਹੜਾ ਫੱਤੂ ਢੀਂਗੇ ਮੰਡੀ ਦੇ ਵਿੱਚ ਰੈਸਲਿੰਗ ਦਾ ਉੱਥੇ ਰਿਕੁਐਸਟ ਕਰੂੰਗਾ ਕਿ ਗੱਦੇ ਗੁੱਦੇ ਜੇ ਮਿਲ ਜਾਣ ਤੇ ਗੱਦਿਆਂ ਤੇ ਰੈਸਲਿੰਗ ਹੋਊਗੀ, ਕਿਉਂਕਿ ਖਾੜਿਆਂ ਦੀ ਜਿਹੜੀ ਕੁਸ਼ਤੀ ਹੈ ਉਹ ਅੱਜ ਕੱਲ੍ਹ ਨਹੀਂ, ਇੰਟਰਨੈਸ਼ਨਲ ਲੈਵਲ ਤੇ ਜਾਣਾ ਤੇ ਗੱਦਿਆਂ ਦੀ ਕੁਸ਼ਤੀ ਜਿਹੜੀ ਹੈ ਉਹ ਚਾਹੀਦੀ ਹੈ। ਤੇ ਮੈਂ ਇੱਕ ਗੱਲ ਕਹਿਣਾ, ਸਰਕਾਰ ਇਹ ਪਾਲਿਸੀ ਨਾ ਬਣਾਉਣ, ਬੇਸ਼ੱਕ ਸਰਕਾਰ ਜਿਹੜੀ ਸਾਡੀ ਮਦਦ ਨਾ ਕਰੇ, ਪਰ ਮੈਂ ਇੱਕ ਗੱਲ ਕਹਿਣਾ ਕਿ ਸਾਨੂੰ ਅਗਰ ਆੜ੍ਹਤੀਏ ਸਾਥ ਦੇ ਦੇਣ, ਕੋਈ ਫਰਕ ਨਹੀਂ ਪੈਂਦਾ। ਜੇ ਸਾਥ ਦੇ ਦੇਣ, ਖੁਦ ਵੀ ਖੇਡਣ, ਬੈਡਮਿੰਟਨ ਖੇਡਣ ਰੋਜ਼, ਜਿਹੜੇ 70 ਸਾਲ ਤੱਕ ਵੀ ਬੇਸ਼ੱਕ ਉਹ ਖੇਡੀ ਜਾਣ, ਡਾਕਟਰਾਂ ਤੋਂ ਬਚ ਜਾਣਗੇ। ਕੋਈ ਸ਼ੂਗਰ, ਕੋਈ ਕਿਸ ਤਰ੍ਹਾਂ ਦੀਆਂ ਬਿਮਾਰੀਆਂ, ਸਾਰੀਆਂ ਬਿਮਾਰੀਆਂ ਦਾ ਹੱਲ ਹੀ ਇਹ ਪ੍ਰੈਕਟਿਸ ਹੈ, ਨਾਲੇ ਇੱਕ ਐਂਟਰਟੇਨਮੈਂਟ ਹੈ। ਲਾਈਟਾਂ ਲੱਗੀਆਂ, ਬੈਡਮਿੰਟਨ ਖੇਲੋ। ਇਹਨਾਂ ਵਾਸਤੇ ਬੈਡਮਿੰਟਨ ਦੇ ਹਰ ਜਗ੍ਹਾ ਕੋਰਟ ਜਿਹੜੇ ਅਸੀਂ ਬਣਾਉਣੇ ਆ। ਔਰ ਮੈਂ ਸੋਚ ਰਿਹਾ ਸੀਗਾ ਕਿ ਅਸੀਂ ਕੋਈ ਕੋਚ ਹਾਇਰ ਕਰਦੇ ਹਾਂ ਉੱਥੇ ਸਾਰੇ ਸਮਾਨ ਦੀ ਸਾਂਭ ਸੰਭਾਲ ਲਈ, ਜਾਂ ਇਹੋ ਜਿਹਾ ਅਸੀਂ ਉਹਨਾਂ ਨੂੰ ਹਾਇਰ ਕਰਦੇ ਹਾਂ ਬੰਦਾ ਜਿਹੜਾ ਕੋਈ ਪੁਰਾਣਾ ਫੌਜੀ ਗੇਮ ਨੂੰ ਜਾਣਦਾ ਹੈ, ਜਾਂ ਕੋਈ ਪੁਲਿਸ ਵਾਲਾ ਹੈ, ਜਾਂ ਕੋਈ ਅਨਐਮਪਲੋਇਡ ਯੂਥ ਹੈ ਜਿਹੜਾ ਕੋਈ ਗੇਮ ਖੇਡਦਾ ਹੈ। ਅਗਰ ਉਹਨੂੰ ਅਸੀਂ ਉੱਥੇ ਉਹਦੀ ਡਿਊਟੀ ਲਾਉਂਦੇ ਹਾਂ, ਜੇ ਸਰਕਾਰ ਨਹੀਂ ਵੀ ਦਿੰਦੀ ਤੇ ਜੇ 100 ਆੜ੍ਹਤੀ ਆ ਸੁਲਤਾਨਪੁਰ ਲੋਧੀ ਦੇ ਵਿੱਚ, ਅਸੀਂ ਉਹਨੂੰ ਕਹਿੰਦੇ ਆ ਵੀ 25,000 ਰੁਪਈਆ ਇੱਕ ਮਹੀਨੇ ਦੀ ਤਨਖਾਹ ਇੱਕ ਆੜ੍ਹਤੀਆ ਦੇ ਦੇਵੇ। 8 ਸਾਲ ਬਾਅਦ ਵਾਰੀ ਆਉਣੀ ਹੈ ਆੜ੍ਹਤੀਏ ਦੀ ਉਸ ਨੂੰ ਦੁਬਾਰਾ ਦੇਣ ਲਈ ਪੈਸੇ। ਤੇ ਇੰਨਾ ਸੌਖਾ ਕੰਮ ਆ ਤੇ ਕੋਈ ਗੱਲ ਹੀ ਨਹੀਂ ਹੈ। ਗਰਾਊਂਡ ਤੁਹਾਡਾ ਜੇ ਉਦਾਂ ਇਹੋ ਜਿਹਾ ਸ਼ੈੱਡ ਪਾ ਕੇ ਸਟੇਡੀਅਮ ਬਣਾਉਣਾ ਪਵੇ, 1 ਕਰੋੜ ਤੋਂ ਘੱਟ ਨਹੀਂ ਲੱਗੂਗਾ। ਤੇ ਅਸੀਂ 8,500 ਰੁਪਏ, 8800 ਦੇ ਵਿੱਚ ਗਰਾਊਂਡ ਬਣਾ ਕੇ ਤੇ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕਰ ਦਿੱਤਾ। ਸੋ ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਐਜ਼ ਪੁਲਿਸ ਅਫਸਰ ਵੀ, ਐਜ਼ ਜੋ ਮੇਰਾ ਤਜਰਬਾ ਹੈ, ਤੁਸੀਂ ਲੱਖ ਨਸ਼ਾ ਛਡਾਊ ਕੇਂਦਰ ਖੋਲ੍ਹ ਦਿਓ, ਤੁਸੀਂ ਜਿੰਨੀਆਂ ਮਰਜ਼ੀ ਫੋਰਸਸ ਬਣਾ ਲਓ, ਜਿੰਨੀ ਮਰਜ਼ੀ ਸਖਤੀ ਕਰ ਦਿਓ, ਓਨਾ ਚਿਰ ਡਰੱਗ ਨਹੀਂ ਰੁਕ ਸਕਦੀ ਜਿੰਨਾ ਚਿਰ ਡਿਮਾਂਡ ਨਾ ਬੰਦ ਹੋਵੇ। ਜੇ ਅਸੀਂ ਡਿਮਾਂਡ ਬੰਦ ਕਰ ਦਈਏ, ਡਿਮਾਂਡ ਇਹਨਾਂ ਬੱਚਿਆਂ ਦੀ ਹੈ, ਬੱਚਿਆਂ ਨੂੰ ਖੇਡਾਂ ਦੇ ਮੈਦਾਨ 'ਚ ਲਿਆਓ, ਇਹਨਾਂ ਨੂੰ ਇਦਾਂ ਦੀ ਚੇਟਕ ਪਾਓ, ਇਦਾਂ ਦਾ ਨਸ਼ਾ ਪਾਓ, ਨਸ਼ੇ ਤੋਂ ਦੂਰ ਰਹਿਣਗੇ। ਮੈਦਾਨਾਂ 'ਚ ਲਿਆਉਣਾ ਪਊਗਾ ਇਹਨਾਂ ਨੂੰ। ਐਗਜ਼ਾਮਪਲ ਮੇਰੇ ਪਿੰਡ ਦੀ ਹੈ, ਨਸ਼ਾ ਰਹਿਤ ਪਿੰਡ ਹੋ ਗਿਆ। ਸੋ ਇਦਾਂ ਦੀ ਜੇ ਆਪਾਂ ਇਹ ਪਹਿਲ ਕਦਮੀ ਕਰਦੇ ਆ, ਮੇਰੀ ਆੜ੍ਹਤੀ ਸਾਹਿਬਾਨ, NRI, ਦੂਸਰੇ ਲੋਕ ਸਾਥ ਦਿੰਦੇ ਆ, ਮੈਂ ਕਮੇਟੀਆਂ ਬਣਾ ਕੇ ਉਹਨਾਂ ਦੇ ਥਰੂ ਗਾਈਡ ਕਰੂੰਗਾ, ਕੰਮ ਕਰੂੰਗਾ। ਤੇ ਇੱਥੇ ਮੇਰੀ ਗੱਲ ਨੋਟ ਕਰ ਲਓ, ਕੈਮਰੇ ਦੇ ਸਾਹਮਣੇ ਮੈਂ ਕਹਿ ਰਿਹਾ, ਪਹਿਲੇ ਸਾਲ ਹੀ 50% ਨਸ਼ਾ ਜਿਹੜਾ ਸਾਲ ਦੇ ਅਖੀਰ ਵਿੱਚ ਕਰ ਦੂੰਗਾ ਮੈਂ।
ਚੀਮਾ ਸਾਹਿਬ, ਜਿੱਦਾਂ ਬੜਸਰ ਸਾਹਿਬ ਆਏ ਮੰਡੀ ਬੋਰਡ ਦੇ ਚੇਅਰਮੈਨ, ਤਾਂ ਕੀ ਗੱਲਬਾਤ ਹੋਈ ਉਹਨਾਂ ਨਾਲ? ਕੀ ਭਵਿੱਖ 'ਚ ਹੋਰ ਪੰਜਾਬ ਦੀਆਂ ਮੰਡੀਆਂ ਵੀ ਖੇਡ ਮੈਦਾਨ ਬਣਨਗੇ?
ਮੈਂ ਉਹੀ ਕਿਹਾ ਉਹਨਾਂ ਨੂੰ ਵੀ ਇਕੱਲੀ ਮੇਰੀ ਡਿਊਟੀ ਲਾ ਦਿਓ, ਬੇਸ਼ੱਕ ਸਾਰੇ ਪੰਜਾਬ ਦੇ ਵਿੱਚ ਮੈਂ ਗਾਈਡ ਕਰੀ ਜਾਊਂਗਾ। ਤੁਸੀਂ ਸਿਰਫ ਮੈਨੂੰ ਜਿਹੜੀ ਚੀਜ਼ ਦੀ ਮੇਰੀ ਰਿਕੁਆਇਰਮੈਂਟ ਹੈ, ਜੇ ਮੈਂ ਗੱਦੇ ਕਹੇ ਤੇ ਗੱਦੇ ਮੈਨੂੰ ਮੁਹੱਈਆ ਕਰਾ ਦਿੱਤੇ ਜਾਣ, ਜੇ ਮੈਂ ਬਾਕਸਿੰਗ ਦਾ ਰਿੰਗ ਕਿਹਾ ਉਹ ਮੈਨੂੰ ਮੁਹੱਈਆ ਕਰਾ ਦਿੱਤਾ ਜਾਵੇ, ਜੇ ਵੇਟ ਲਿਫਟਿੰਗ ਸੈੱਟ ਹੈ ਤੇ ਉਹ ਕਰਾ ਦਿੱਤਾ ਜਾਵੇ, ਬੈਡਮਿੰਟਨ ਦੇ ਜਿਹੜੇ ਬੜੇ ਸਸਤੇ ਬਣਦੇ ਨੇ ਉਹ ਕਰ ਦਿੱਤੇ ਜਾਣ, ਜਿਹੜੇ ਪੋਰਟੇਬਲ ਹੈਂਡਬਾਲ ਦੇ ਆ ਉਹ ਵੀ ਜਿਹੜੇ ਬੜੇ ਸਸਤੇ ਬਣ ਜਾਂਦੇ ਆ। ਕਈ ਚੀਜ਼ਾਂ ਸਸਤੀਆਂ ਨੇ, ਕਈ ਮਹਿੰਗੀਆਂ ਨੇ। ਜੇ ਮੈਨੂੰ ਇਹ ਮੁਹੱਈਆ ਕਰਾ ਦੇਣ ਔਰ ਮੰਡੀ ਦੇ ਵਿੱਚ ਇੱਕ ਬੰਦਾ ਭਰਤੀ ਕਰ ਲੈਣ, ਕੋਈ ਵੀ ਸਾਬਕਾ ਫੌਜੀ, ਕੋਈ ਵੀ ਬੰਦਾ ਭਰਤੀ ਕਰ ਲੈਣ ਜਿਹਨੂੰ ਗੇਮ ਦਾ ਸ਼ੌਂਕ ਹੈ ਔਰ ਗੇਮ ਬਾਰੇ ਜਾਣਦਾ ਥੋੜਾ ਬਹੁਤਾ। ਉਹਦੇ ਨਾਲ ਕੀ ਹੋਊਗਾ ਕਿ ਇੱਕ ਬੰਦੇ ਦੀ ਉਹੀ ਡਿਊਟੀ ਹੋਵੇ ਕਿ ਸਵੇਰੇ ਸ਼ਾਮ ਤੂੰ ਇਸ ਸ਼ੈੱਡ 'ਚ ਜਾਣਾ, ਗਰਾਊਂਡ 'ਚ ਜਾਣਾ ਔਰ ਜਿਹੜਾ ਉਹ ਬੱਚਿਆਂ ਨੂੰ ਖਿਡਾਉਣਾ, ਬਸ ਆਹ ਹੋ ਜਾ।
ਹਰ ਪਿੰਡਾਂ ਦੇ ਵਿੱਚ ਦੇਖੋ, ਇੱਥੇ ਮੈਂ ਇੱਥੇ ਹੀ ਦੇਖ ਰਿਹਾ ਸੀਗਾ, ਇੱਥੇ 6-7 ਜਿਹੜੇ ਨੇ ਸਾਡੇ ਹਲਕੇ ਦੇ ਵਿੱਚ ਸੈਂਟਰ ਜਿਹੜੇ ਬਣ ਸਕਦੇ ਆ। ਕਿੱਥੇ ਆਪਾਂ ਇੱਕ ਸੈਂਟਰ ਨੂੰ ਤਰਸਦੇ ਆ, 7-8 ਸੈਂਟਰ ਇੱਥੇ ਹੀ ਬਣ ਸਕਦੇ ਆ। ਤੇ ਸਪੋਰਟ ਕਰਨ ਲਈ ਇਦਾਂ ਦਾ ਪੋਜ਼ਿਟਿਵ ਕੰਮ ਕਰੀਏ ਤੇ ਜਿਹੜੇ ਆੜ੍ਹਤੀ ਸਾਹਿਬਾਨ ਨੇ ਕੋਈ ਕੰਜੂਸੀ ਨਹੀਂ ਕਰਦਾ, ਮਦਦ ਕਰਦੇ ਨੇ। ਸੋ ਇਦਾਂ ਦਾ ਆਪਾਂ ਅਗਰ ਉਹਨਾਂ ਨੂੰ ਮੈਂ ਕਿਹਾ ਸੀ ਪੰਜਾਬ 'ਚ ਬਣਾ ਲਓ ਇਦਾਂ ਦਾ ਮਾਹੌਲ। ਇੱਕ ਤੇ ਟੈਲੈਂਟ ਹੰਟ ਜਿਹੜੀ ਆ, ਕਈ ਹੁਣ ਬੱਚੇ ਆ ਉਹ ਇੰਨੀ ਕਾਬਲੀਅਤ ਹੈ, ਤੁਰੇ ਫਿਰਦੇ ਨੇ, ਉਹਨਾਂ ਨੂੰ ਕੋਈ ਗਾਈਡ ਹੀ ਨਹੀਂ, ਉਹਨਾਂ ਨੂੰ ਫੈਸਿਲਿਟੀ ਹੈ ਨਹੀਂ ਆ। ਜੇ ਉਹਨੂੰ ਖੇਡਣ ਦੀ ਫੈਸਿਲਿਟੀ ਮਿਲ ਜੂਗੀ, ਪਤਾ ਨਹੀਂ ਕਿੰਨੇ ਕੁ ਪਲੇਅਰ ਜਿਹੜੇ ਆ ਉਹ ਆਪਣੇ ਦੁਨੀਆ 'ਚ ਨਾਂ ਚਮਕਾ ਸਕਦੇ ਆ। ਸੋ ਇਹ ਜਿਹੜੀ ਸ਼ੁਰੂਆਤ ਹੈ, ਜੇ ਇਹਨੂੰ ਸਰਕਾਰ ਸੀਰੀਅਸਲੀ ਲਵੇ, ਜਿਹੜੀ ਕਿ ਮੈਂ ਰਿਕੁਐਸਟ ਕਰ ਰਿਹਾ ਸਾਰਿਆਂ ਨੂੰ, ਸਪੋਰਟਸ ਮਿਨਿਸਟਰ ਨੂੰ ਵੀ ਕੀਤੀ, ਬਰਸਟ ਸਾਹਿਬ ਨੂੰ ਵੀ ਕੀਤੀ, ਕਦੇ ਸੀਐਮ ਸਾਹਿਬ ਨੂੰ ਵੀ ਮਿਲਾਂਗੇ ਤੇ ਉਹਨਾਂ ਨੂੰ ਇਹੋ ਹੀ ਰਿਕੁਐਸਟ ਕਰਾਂਗੇ, ਇਹ ਦੁਨੀਆ ਰਹਿੰਦੀ ਦੁਨੀਆ ਤੱਕ ਨਾ ਰਹੂਗਾ ਅਗਰ ਅਸੀਂ ਇਸ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਨੂੰ ਕੱਢ ਦਈਏ ਤੇ ਇੱਥੋਂ ਕੱਢ ਦਈਏ, ਲੋਕਾਂ ਨੂੰ ਇਹ ਨਸ਼ਾ ਲਾ ਦਈਏ। ਤੇ ਆਹ ਇਲੈਕਸ਼ਨਾਂ ਲੁਕਸ਼ਨਾਂ ਤੇ ਆਹ ਜਿਹੜੀਆਂ ਨੇ ਬੜੀਆਂ ਮਾਈਨਰ ਗੱਲ ਨੇ, ਇੱਥੇ ਇਹਦੇ ਤੋਂ ਉੱਪਰ ਉੱਠ ਕੇ ਜਿਹੜਾ ਇਹ ਕੰਮ ਕਰਨਾ ਚਾਹੀਦਾ ਆਪਾਂ ਨੂੰ।
ਸੋ ਇਹ ਅਰਜੁਨ ਅਵਾਰਡੀ ਸੱਜਣ ਸਿੰਘ ਚੀਮਾ ਸਾਹਿਬ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੀ ਨੇ ਸੁਲਤਾਨਪੁਰ ਲੋਧੀ ਤੋਂ, ਤੇ ਇੱਕ ਇਹਨਾਂ ਨੇ ਬਹੁਤ ਵੱਡੀ ਪਹਿਲ ਕਦਮੀ ਕੀਤੀ ਹੈ ਕਿ ਇੱਕ ਅਨਾਜ ਮੰਡੀ ਦੇ ਵਿੱਚ ਗਰਾਊਂਡ ਬਣਾਈ ਬਾਸਕਟਬਾਲ ਦੀ, ਤਾਂ ਉੱਥੇ ਇੱਕ ਵਧੀਆ ਪੱਧਰ ਦਾ ਜਿਹੜਾ ਮੁਕਾਬਲਾ ਵੀ ਕਰਵਾਇਆ। ਇਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੇਮਾਂ ਨੇ ਜਿਨ੍ਹਾਂ ਨੂੰ ਅਨਾਜ ਮੰਡੀਆਂ ਦੇ ਵਿੱਚ ਖੇਡਿਆ ਜਾ ਸਕਦਾ ਹੈ ਔਰ ਕੁਝ ਹੀ ਪੈਸੇ ਖਰਚ ਕਰਕੇ ਉੱਥੇ ਗਰਾਊਂਡ ਤਿਆਰ ਕੀਤਾ ਜਾ ਸਕਦਾ, ਮੈਚ ਕੀਤਾ ਜਾ ਸਕਦਾ। ਅੱਗੇ ਇਹਨਾਂ ਨੇ ਦੱਸਿਆ ਕਿ ਹੁਣ ਰੈਸਲਿੰਗ ਨੂੰ ਲੈ ਕੇ ਉਹ ਪਲੈਨਿੰਗ ਕਰ ਰਹੇ ਨੇ ਕਿ ਰੈਸਲਿੰਗ ਨੂੰ ਲੈ ਕੇ ਵੀ ਆਉਂਦੇ ਦਿਨਾਂ 'ਚ ਇੱਕ ਅਨਾਜ ਮੰਡੀ ਦੇ ਵਿੱਚ ਇੱਕ ਟੂਰਨਾਮੈਂਟ ਕਰਵਾਉਣ। ਤੇ ਲੋੜ ਹੈ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਨੇ, ਇਸ ਤਰ੍ਹਾਂ ਦੇ ਜਿਹੜੇ ਖੇਡਾਂ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਲੋਕ ਨੇ, ਉਹਨਾਂ ਦਾ ਸਾਥ ਦੇਣ ਦੀ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, daily desk TV, Sultanpur Lodhi.